ਲਓ ਜੀ ਮੇਰੇ ਵੀਰ ਭਰਾਵੋ, ਤੁਹਾਡੇ ਵਾਸਤੇ ਅੱਜ ਮੈਂ ਇੱਕ ਹੋਰ ਬਸ਼ੇਰੀ ਲੈ ਕੇ ਆ ਗਿਆ। ਬਾਕੀ ਮੇਰੇ ਵੀਰ ਭਰਾਵੋ, ਬਹੁਤ ਸੋਹਣੀ ਬਸ਼ੇਰੀ ਆ, ਬੰਤਰਾਂ ਦੀ ਵੀ ਬਹੁਤ ਸੋਹਣੀ ਆ, ਕੰਨ ਕਨੌਤੀ ਦੀ ਸ਼ਕੀਨ ਹੈ ਤੇ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜੂਗੀ। ਸਾਰੀ ਵੀਡੀਓ ਨੂੰ ਐਂਡ ਤੱਕ ਦੇਖਿਓ। ਸਾਰੀ ਵੀਡੀਓ ਦੇਖਣ ਤੋਂ ਬਾਅਦ ਬਸ਼ੇਰੀ ਦੇ ਜਿਹੜੇ ਮਾਲਕ ਵੀਰ ਆ, ਉਹਨਾਂ ਨਾਲ ਗੱਲਬਾਤ ਕਰ ਲਿਓ ਜੀ। ਤੇ ਸਾਰੇ ਵੀਰ ਭਰਾਵਾਂ ਦਾ ਸਵਾਗਤ ਆ ਆਪਣੇ YouTube channel ਤੇ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਾਲੇ ਤੱਕ ਆਪਣਾ YouTube channel subscribe ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਕਰ ਦਿਓ ਤੇ ਫੇਰ ਸਾਡੀ ਵੀਡੀਓ ਮੇਰੇ ਵੀਰ ਭਰਾਵੋ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ। ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਤੇ ਡਿਟੇਲ ਮੇਰੇ ਵੀਰ ਭਰਾਵੋ ਬਸ਼ੇਰੀ ਦੀ ਆ ਜਿਹੜੀ, ਉਹ ਮੈਂ ਦੱਸਣ ਲੱਗਿਆ। ਤੇ ਅਰਜਨ ਰੌਲੀ ਵਾਲੇ ਘੋੜੇ ਦੀ ਬੱਚੀ ਆ ਮੇਰੇ ਵੀਰ ਭਰਾਵੋ, ਅੱਠ ਮਹੀਨੇ ਉਮਰ ਹੈ ਤੇ ਬਾਲ ਭੋਰੀਆਂ ਦੀ ਸਾਫ਼ ਹੈ ਜੀ ਬਸ਼ੇਰੀ। ਤੇ ਬਾਈ ਹੋਰਿਆਂ ਦਾ ਜ਼ਿਲ੍ਹਾ ਹੈਗਾ ਜੀ ਬਠਿੰਡਾ ਤੇ ਫਰੀਦਕੋਟ ਕੋਟਲੀ ਪਿੰਡ ਆ ਬਾਈ ਹੋਰਿਆਂ ਦਾ। ਤੇ ਰੇਟ ਬਾਈ ਹੋਰੇ ਫੋਨ ਤੇ ਦੱਸਣਗੇ ਤੇ ਬਾਕੀ ਡਿਟੇਲ ਆਪਾਂ ਨੂੰ ਜਿੰਨੀ ਕੁ ਮਾਲਕ ਵੀਰਾਂ ਨੇ ਦੱਸੀ ਸੀ ਤੁਹਾਡੇ ਨਾਲ ਸਾਂਝੀ ਕਰਤੀ ਮੇਰੇ ਵੀਰ ਭਰਾਵੋ। ਤੇ ਬਾਕੀ ਤੁਸੀਂ ਬਾਈ ਹੋਰਾਂ ਨਾਲ ਗੱਲਬਾਤ ਕਰ ਲਿਓ। ਤੇ ਮੇਰੇ ਵੀਰ ਭਰਾਵੋ, ਕੱਲ ਨਾ ਇੱਕ ਮੈਂ ਬਸ਼ੇਰੀ ਦੀ, ਘੋੜੀ ਦੀ ਤੇ ਬਸ਼ੇਰੇ ਦੀ ਵੀਡੀਓ ਪਾਈ ਸੀਗੀ, ਤੇ ਜਿਹੜਾ ਤੁਸੀਂ ਬਸ਼ੇਰਾ ਤੇ ਘੋੜੀ ਵੇਖ ਰਹੇ ਹੋਗੇ, ਤੇ ਇਹ ਮੈਂ ਵੀਡੀਓ ਪਾਈ ਸੀ ਕੱਲ, ਤੇ ਦੋਨੇ ਜਾਨਵਰ ਸੇਲ ਲਈ ਆ। ਤੇ ਉਹ ਜਿਹੜੇ ਬਾਈ ਕੋਲ ਆ ਬਸ਼ੇਰੀ ਆ, ਉਸ ਬਾਈ ਕੋਲ ਹੀ ਇਹ ਦੋਨੇ ਜਾਨਵਰ ਨੇ। ਤੇ ਜਿਹੜੇ ਮੇਰੇ ਮੇਰੇ ਵੀਰ ਭਰਾਵੋ, ਆਹ ਘੋੜੀ ਨਾ ਇੱਕ ਅੱਖ ਤੋਂ ਮਨਾਖੀ ਆ, ਜਮਾਂਦਰੂ ਹੀ ਆ, ਤੇ ਉਹ ਵੀਡੀਓ 'ਚ ਨਾ ਭੁੱਲ ਗਏ ਸੀ ਬਾਈ ਹੋਰੇ ਵੀ ਡਿਟੇਲ ਦੱਸਣੀ ਆਪਾਂ ਨੂੰ, ਤੇ ਆਪਾਂ ਨੂੰ ਵੀ ਨਹੀਂ ਪਤਾ ਸੀ, ਤੇ ਤਾਂ ਕਰਕੇ ਵੀਰੇ ਡਿਟੇਲ ਮੈਂ ਤੁਹਾਨੂੰ ਆਹ ਵੀਡੀਓ 'ਚ ਦੱਸਤੀ। ਤੇ ਜੇ ਕੋਈ ਮੇਰਾ ਵੀਰ ਭਰਾ ਬਸ਼ੇਰੀ ਨੂੰ ਤੇ ਉਹ ਘੋੜੀ ਨੂੰ ਖਰੀਦਣ ਦਾ ਚਾਹਵਾਨ ਹੈਗਾ, ਜਿਹੜਾ ਨੰਬਰ ਸਕਰੀਨ ਤੇ ਆ, ਆਹ ਨੰਬਰ ਤੇ ਬਾਈ ਹੋਰਾਂ ਨਾਲ ਗੱਲਬਾਤ ਕਰ ਲਿਓ ਜੀ। ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਤੇ ਮਾਫੀ ਚਾਹੁੰਦਾ ਮੇਰੇ ਵੀਰ ਭਰਾਵੋ, ਉਹ ਘੋੜੀ ਦੀ ਡਿਟੇਲ 'ਚ ਕੁਝ ਦੱਸਣਾ ਭੁੱਲ ਗਈ ਸੀ ਤੁਹਾਨੂੰ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤਾਂ ਮਿੱਤਰਾਂ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।